ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਲਓ ਜੀ, ਇੱਥੇ ਆਪਾਂ ਟਰੱਕ 'ਚ ਬੈਠ ਗਏ ਹਾਂ। ਅਚਾਨਕ ਹੀ ਆਪਣਾ ਵੀ ਚਲੋ ਹਨਾ ਪਲਾਨ ਬਣ ਗਿਆ, ਬੱਚੇ ਆਪਾਂ ਨੂੰ ਲੈ ਹੀ ਆਏ ਤੇ ਸਾਡੇ ਦੀਦੀ ਆ ਲਾਗੋਂ ਤੇ ਉਹਨਾਂ ਨੇ ਮਤਲਬ ਸੇਵਾ ਖੜਦੇ ਹਰ ਸਾਲ, ਤੇ ਅੱਗੇ ਤਾਂ ਟ੍ਰੇਨ ਤੇ ਖੜਦੇ ਆ, ਐਤਕੀ ਟਰੱਕ ਤੇ ਖੜੀ ਆ ਸੰਗਤ ਹਜ਼ੂਰ ਸਾਹਿਬ ਯਾਤਰਾ। ਤੇ ਸੰਗਤ ਜਿਹੜੀ ਬੈਠ ਗਈ ਹੈ ਵਿੱਚ ਸਾਰੀ, ਪਿੰਡੋਂ ਹੀ ਬੈਠ ਗਏ ਸੀ ਆਪਣੇ, ਤੇ ਅਸੀਂ ਵੀ ਬੱਚਿਆਂ ਦਾ ਜਿੱਦ ਕਰਕੇ ਸਾਨੂੰ ਵੀ ਆਉਣਾ ਹੀ ਪਿਆ। ਬੱਚੇ ਰੋਂਦੇ ਸੀ ਲਾਗੋਂ, ਬੱਚੇ ਤਿਆਰ ਸੀ ਦੂਜੇ, ਤੇ ਸਾਡੇ ਬੱਚੇ ਵੀ ਰੋਂਦੇ। ਫਿਰ ਅਸੀਂ ਪੈਰ 'ਤੇ ਹੀ ਮਤਲਬ ਤਿਆਰ ਤਿਉਰ ਹੋ ਕੇ ਤੇ ਫਿਰ ਆਪਾਂ ਬੈਠ ਗਏ।
ਹੈਲੋ ਗਾਇਸ, ਅਸੀਂ ਆ ਗਏ ਆ ਸਰਹੰਦ। ਹਜੇ ਅਸੀਂ ਟਰੱਕ 'ਚ ਉਤਰੇ ਆ ਤੇ ਆਹ ਵੇਖੋ ਸਾਰੇ ਜਾਣੇ। ਆਹ ਵੇਖੋ ਫਤਿਹ, ਪਤਾ ਆਪਾਂ ਕਿੱਥੇ ਆਏ ਆ? ਇਹ ਜੋ ਅੱਛਾ, ਤੇ ਆਪਾਂ ਆ ਗਏ ਉਹ ਪਿਛਲੇ ਬੰਨੇ ਗੁਰਦੁਆਰਾ ਵਾ ਉਧਰ, ਤੇ ਉਧਰ ਉਧਰ ਦੇ ਬੰਨੇ ਠੰਡਾ ਬੁਰਜ ਆ। ਠੰਡਾ ਬੁਰਜ ਤੇ ਚਾਰ ਸਾਹਿਬਜ਼ਾਦਿਆਂ ਦਾ ਸ਼ਹੀਦ ਹੋਏ, ਪਤਾ ਵਾ। ਅਸੀਂ ਪੇ ਅਸੀਂ ਪਹਿਲੀ ਵਾਰ ਆਏ ਆ ਸਰਹੰਦ ਤੇ ਬਾਕੀ ਦਾ ਵਲੌਗ ਮੰਮਾ ਸ਼ੂਟ ਕਰ।
ਵਾਹਿਗੁਰੂ ਜੀ। ਮੰਨਤ ਆਪਾਂ ਪਹੁੰਚ ਗਏ ਸਰਹੰਦ।
ਤਾੜੀ ਮਾਰਨੀ। ਤਾੜੀ ਮਾਰਨਾ। Hello guys.
ਇੱਥੇ ਅਸੀਂ ਪਹੁੰਚ ਗਏ ਹਾਂ ਸਰਹੰਦ। ਅਸੀਂ ਬਾਰਾਂ ਕੁ ਵਜੇ ਚੱਲ ਪਏ ਹਾਂ ਪਿੰਡੋਂ, ਤੇ ਸਵੇਰੇ ਅਚਾਨਕ ਹੀ ਸਲਾਹ ਜਿਹੜੀ ਬਣ ਗਈ ਹੈ ਨਾ ਬੱਚਿਆਂ ਦੀ ਜਿੱਦ ਕਾਰਨ ਕਿ ਆਉਣਾ ਪਿਆ ਵਾ, ਤੇ ਉਸ ਤਰ੍ਹਾਂ ਸਾਡੀ ਕੋਈ ਸਲਾਹ ਸਲੂਹ ਨਹੀਂ, ਇੱਕਦਮ ਹੀ ਪੈਰ 'ਤੇ ਸਾਡੀ ਜਿਹੜੀ ਪੈਕਿੰਗ ਵਗੈਰਾ ਹੋਈ, ਕੱਪੜੇ ਕੁੱਪੜੇ ਜਿਹੜੇ ਹੈ ਨਾ ਲਾਗੋਂ ਦੀਦੀ ਉਹਨਾਂ ਬੈਗ 'ਚ ਪਾਏ, ਬੱਚੇ ਮੈਂ ਨਵਾਏ ਸੀ। ਤੇ ਬਸ ਮੈਂ ਤਾਂ ਰੋਟੀ ਲਾਉਣੀ ਸੀ ਸਵੇਰ ਦੀ, ਸ ਬਾਹਰ ਕੱਢੀ ਆਇਆ ਸੀ, ਆਟਾ ਗੁੰਨਿਆ ਗੰਨਿਆ ਸੀ ਕਿ ਚੱਲ ਰੋਟੀ ਲਾਉਂਦੇ ਹਾਂ। ਤੇ ਜਦੋਂ ਬੱਚੇ ਲਾਗੋਂ ਤਿਆਰ ਤਿਉਰ ਹੋਏ ਹੋਏ ਵੇਖ ਕੇ ਗੁਰਫਤਿਹ ਤੇ ਮਨਮੀਤ ਦੋਵੇਂ ਬੱਚਿਆਂ ਨੂੰ ਲੱਗ ਪਏ ਵੇਖ ਕੇ ਰੋਣ ਕਿ ਮੰਮਾ ਅਸੀਂ ਵੀ ਹਜ਼ੂਰ ਸਾਹਿਬ ਜਾਣਾ ਵਾ ਤੇ ਸਾਨੂੰ ਨਹੀਂ ਪਤਾ ਵੀ। ਤੇ ਸਾਡੇ ਕੁ ਫਿਰ ਅਸੀਂ ਦੀਦੀ ਕਹਿੰਦੇ ਚੱਲ ਚੱਲ ਜਾਓ। ਮੈਂ ਇਹਨਾਂ ਦੇ ਪਾਪਾ ਨੂੰ ਪੁੱਛਿਆ ਤੇ ਉਹ ਕਹਿੰਦੇ ਚੱਲ ਜਾਓ, ਕੋਈ ਗੱਲ ਨਹੀਂ ਜੇ ਟਰੱਕ 'ਤੇ, ਤੇ ਕਿਉਂਕਿ ਜੇ ਟਿਕਟਾਂ ਹੁੰਦੀਆਂ ਬੁੱਕ ਤੇ ਫਿਰ ਉਹਦੇ 'ਚ ਔਖਾ ਹੋਣਾ ਗਾ ਕਿ ਟਿਕਟਾਂ ਦਾ ਕਰਕੇ ਤੇ ਟਰੱਕ ਦਾ ਕਰਕੇ। ਚਲੋ ਸਾਡੀ ਵੀ ਅਚਾਨਕ ਸਲਾਹ ਬਣ ਗਈ, ਸਾਡੇ ਘਰੇ ਵੀ ਗੁਰੂ ਦੇ ਦਰਸ਼ਨ ਕਰਮਾਂ 'ਚ ਆ ਗਏ, ਚਲੋ ਸਾਡੀ ਸਲਾਹ ਬਣ ਗਈ। ਤੇ ਇੱਥੇ ਸੱਤ ਵੱਜ ਕੇ ਵੀਹ ਕੁ ਮਿੰਟ ਦਾ ਟਾਈਮ ਸੀ ਜਦੋਂ ਅਸੀਂ ਪਹੁੰਚ ਗਏ ਸੀ ਸਰਹੰਦ। ਤੇ ਹੁਣ ਆਪਾਂ ਇੱਥੇ ਹੁਣ ਡਈ ਸੀ ਰਹਿਰਾਸ ਦੇ ਪਾਠ ਤੋਂ ਬਾਅਦ ਅਰਦਾਸ ਹੁੰਦੀ ਪਈ ਸੀ ਜਦੋਂ ਅਸੀਂ ਪਹੁੰਚੇ, ਤੇ ਆਪਾਂ ਅਰਦਾਸ 'ਚ ਖਲੋਨੇ ਹਾਂ ਤੇ ਗਾੜੀ ਆਪਾਂ ਵੀਡੀਓ ਨੂੰ ਫੁੱਲ ਇੰਜੋਏ ਕਰਿਓ, ਫੁੱਲ ਵੀਡੀਓ ਵੇਖਿਓ, ਗੁਰੂ ਘਰ ਦੇ ਕਰਿਓ ਦਰਸ਼ਨ ਤੁਸੀਂ ਵੀ।
ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤੇਈ। ਪਾਤੀ ਤੋਰੈ ਬਾਲਣੀ, ਪਾਤੀ ਪਾਤੀ ਜੀਉ। ਜਿਸ ਪਾਹਨ ਕੋ ਪਾਤੀ ਤੋਰੈ, ਸੋ ਪਾਹਨ ਨਿਰਜੀਉ। ਧਰ ਜੀਅਰੇ ਇਕ ਟੇਕ।
ਧਨਾਸਰੀ ਮਹਲਾ ਪਹਿਲਾ। ਆਦਿ ਪੁਰਖ ਓੰਕਾਰ ਸਤਿਗੁਰ ਪ੍ਰਸਾਦਿ। ਗਾਗਰ ਮਹਿ ਥਾਨ ਰਵ ਚੰਦਨ ਦੀਪਕ ਕਾਲ ਕਾ ਮੰਡਲ ਜਨਕ ਮੋਤੀ ਧੂਪ ਮਲਿਆਣੜੋ ਪਵਨ ਝਗੜੋ ਸਗਲ ਪਰਬਰਾਏ ਬੋਲਨ ਜੋ ਹੈ ਸੋਇ ਵਿਸਰੈ ਕਾਲ ਸਭ ਮੈਂ ਜਾਣਤ ਹੋਏ ਗੁਰ ਸਾਖੀ ਲੋਕ ਪ੍ਰਗਟ ਜੋ ਤਿਸ ਆਵੇ ਸੋ ਹਰ ਹਰ ਚਰਨ ਹੈ ਜਗ ਗੋਬਿੰਦ ਤੂੰ ਪਤੀਤ।
ਆਏ ਆਏ।
ਆ ਪਿਆ।
ਖੋਲ ਦਿਆਂਗੇ ਰੇਟਾਂ ਹੀ ਜਿੰਨਾ ਚ ਕੰਧ ਤੇ ਚਿਣਿਆ ਸੀ।
ਆਈ ਤਾਂ।
ਆਪਾਂ ਉੱਥੇ ਗੱਡੀ ਲਾ ਦੇ, ਉੱਥੇ ਨਾ ਜਾਏ।
ਮਨਾ ਨਹੀਂ ਆ। ਆਪਾਂ ਉੱਧਰ ਮੱਥਾ ਟੇਕ ਕੇ, ਠੰਡਾ ਬੁਰਜ ਦੇ ਦਰਸ਼ਨ ਕਰਕੇ ਤੇ ਇਹ ਆਪਾਂ ਇੱਧਰਲੀ ਸਾਈਡ 'ਤੇ ਆ ਗਏ ਹਾਂ ਦੂਸਰੇ ਗੁਰਦੁਆਰਾ ਸਾਹਿਬ, ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਨ ਤੋਂ ਬਾਅਦ ਤੇ ਸੁੱਟਤਾ ਸੀਗਾ ਤੇ ਜੰਗਲ ਦੇ ਵਿੱਚ, ਤੇ ਉੱਥੇ ਸ਼ੇਰਾਂ ਨੇ ਰਾਖੀ ਕੀਤੀ। ਤੇ ਇਹ ਉਹ ਗੁਰਦੁਆਰਾ ਵਾ, ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਨੇ ਲਾਲਾਂ ਦੀ ਰਾਖੀ ਸ਼ੇਰਾਂ ਨੇ ਕੀਤੀ ਸੀਗੀ।
ਕਿ ਮਤਲਬ ਕਿ ਉਹਨਾਂ ਨੇ ਰਾਖੀ ਕੀਤੀ। ਇਹ ਉਹ ਗੁਰਦੁਆਰਾ ਅਤੇ ਆਪਾਂ ਇੱਥੇ ਦਰਸ਼ਨ ਕੀਤੇ ਅਤੇ ਇੱਥੇ ਮਤਲਬ ਕਾਫੀ ਕੁਛ ਕਿੰਨੇ ਕਿੰਨੇ ਸ਼ੇਰਾਂ ਦੀ ਮਤਲਬ ਬਹੁਤ ਸੋਹਣਾ ਗੁਰਦੁਆਰਾ ਬਣਿਆ, ਸ਼ੇਰਾਂ ਦੇ ਸ਼ੇਰ ਪਏ ਕਾਫੀ ਇੱਥੇ, ਬਹੁਤ ਜ਼ਿਆਦਾ ਵੱਡਾ ਗੁਰਦੁਆਰਾ ਬਣਿਆ। ਅਤੇ ਇਸ ਤੋਂ ਬਾਅਦ ਆਪਾਂ ਦਰਸ਼ਨ ਕਰਕੇ ਅਤੇ ਉਸ ਤੋਂ ਬਾਅਦ ਆਪਾਂ ਆਹ ਵੇਖੋ ਸਾਰੇ ਆਵੇ ਤਿੰਨਾਂ ਦੀ ਸਮਾਧ ਬਣੀ ਆ, ਮਤਲਬ ਬਾਬਾ ਜ਼ੋਰਾਵਰ ਸਿੰਘ ਜੀ ਦੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ, ਇਹਨਾਂ ਤਿੰਨਾਂ ਦੀ ਬਣੀ ਆ। ਅਤੇ ਇੰਨੇ ਜ਼ਿਆਦਾ ਸ਼ੇਰ ਸੀ ਨਾ ਇੱਥੇ ਬਹੁਤ ਜ਼ਿਆਦਾ। ਅਤੇ ਮੈਂ ਤਾਂ ਫਸਟ ਟਾਈਮ ਗਈ ਹਾਂ ਅਤੇ ਚਲੋ ਨਾ ਚਾਹੁੰਦੇ ਹੋਏ ਵੀ ਹੈ ਨਾ ਕਿ ਚਲੋ ਦਾਣਾ ਪਾਣੀ ਹੈਗਾ, ਗੁਰੂ ਘਰ ਦਰਸ਼ਨ ਮੇਲੇ ਹੈਗੇ ਸੀ ਆਪਾਂ ਚਲੋ ਹੈ ਨਾ। ਅਤੇ ਆਪਾਂ ਇੱਥੋਂ ਸ਼ੁਰੂ ਕੀਤਾ ਸਰਹੰਦ ਤੋਂ, ਗੁਰਦੁਆਰਾ ਵੇਂਹਦੇ ਹੀ ਗਏ ਆਪਾਂ, ਸਾਰੇ ਗੁਰਦੁਆਰੇ ਵੇਖਦੇ ਹੀ ਜਾਣੇ ਆ। ਅਤੇ ਆਵੇ ਗੁਰਫਤਿਹ ਉਹਨਾਂ ਨੂੰ ਸਾਰਾ ਕੁਛ ਵਿਖਾਉਣ ਡਏ ਸੀ। ਇੱਥੇ ਖੜਾਵਾਂ ਵੇਖੋ ਬਾਬਾ ਜੀ ਕਿੰਨੀਆਂ, ਅਤੇ ਆਹ ਲਾਗੋਂ ਦੀ ਨਦੀ ਲੰਘਦੀ ਸੀ ਆਂਦੇ, ਅਤੇ ਉੱਥੇ ਨਦੀ ਦੇ ਕੰਢੇ 'ਤੇ ਜੰਗਲ ਆ ਅਤੇ ਉੱਥੇ ਸੁੱਟਤਾ ਸੀਗਾ ਇਹ ਗੁਰੂ ਸਾਹਿਬ ਜੀ ਦੇ ਲਾਲਾਂ ਨੂੰ, ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਨੂੰ। ਅਤੇ ਉਸ ਤੋਂ ਬਾਅਦ ਇਹ ਰਾਖੀ ਗੁਰੂ ਲਾਲਾਂ ਦੀ ਉਹਨਾਂ ਨੇ ਕੀਤੀ ਸ਼ੇਰਾਂ ਨੇ, ਅਤੇ ਬਹੁਤ ਸੋਹਣਾ ਗੁਰਦੁਆਰਾ ਬਣਿਆ ਵਾ। ਇੱਥੋਂ ਦਰਸ਼ਨ ਕਰਨ ਤੋਂ ਬਾਅਦ ਅਤੇ ਆਪਾਂ ਨਾਲ ਹੀ ਮਤਲਬ ਦੂਸਰਾ ਗੁਰਦੁਆਰਾ ਸਾਹਿਬ ਆ ਜੋਤੀ ਸਰੂਪ, ਲਾਗੇ ਹੀ ਆ ਥੋੜ੍ਹਾ ਹਟਵਾਂ, ਫਿਰ ਆਪਾਂ ਉੱਥੇ ਦਰਸ਼ਨ ਕੀਤੇ ਜੋਤੀ ਸਰੂਪ ਗੁਰਦੁਆਰਾ ਸਾਹਿਬ, ਅਤੇ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀਗਾ ਇਸ ਜਗ੍ਹਾ 'ਤੇ। ਟੋਡਰ ਮੱਲ ਨੇ ਮਤਲਬ ਕਿ ਸੋਨੇ ਦੀਆਂ ਮੋਹਰਾਂ ਵਿਛਾ ਕੇ ਅਤੇ ਇੱਥੇ ਜਗ੍ਹਾ ਖਰੀਦੀ ਸੀਗੀ। ਅਤੇ ਆਵੇ ਇੱਕ ਜਗ੍ਹਾ 'ਤੇ ਨਾ ਮਤਲਬ ਨੁੱਕਰੇ ਹੈਗੀ ਆ, ਇੱਥੇ ਦਰਬਾਰ ਦੇ ਅੰਦਰ ਹੀ ਬਣਿਆ ਪਿਆ ਵਾ। ਨੁੱਕਰ 'ਚ ਇੱਕ ਸਾਈਡ 'ਤੇ ਨਾ ਉਹ ਜਿਹੜੀ ਜਗ੍ਹਾ ਖਰੀਦੀ ਨਾ ਬਿਲਕੁਲ ਥੋੜ੍ਹੀ ਜਿਹੀ ਆ ਬਾਹਰ ਨੁੱਕਰ 'ਚ ਵਾ, ਵੀਡੀਓ 'ਚ ਮੈਂ ਵਿਖਾਇਆ ਵਾ ਅਤੇ ਵੀ ਤੁਸੀਂ ਚੰਗਾ ਵੇਖਿਓ ਵੀਡੀਓ 'ਚ, ਮਤਲਬ ਬਹੁਤ ਥੋੜ੍ਹੀ ਜਿਹੀ ਜਗ੍ਹਾ ਵਾ ਜਿਹੜੀ ਮਤਲਬ ਟੋਡਰ ਮੱਲ ਨੇ ਖਰੀਦੀ, ਜਿੱਥੇ ਸੰਸਕਾਰ ਕੀਤਾ ਗੁਰੂ ਸਾਹਿਬ ਜੀ ਦੇ ਹੈ ਨਾ ਲਾਲਾਂ ਦਾ, ਜੋਤੀ ਸਰੂਪ ਗੁਰਦੁਆਰਾ ਵਾ। ਅਤੇ ਕਰੋ ਤੁਸੀਂ ਦਰਸ਼ਨ। ਅਤੇ ਉਸ ਤੋਂ ਬਾਅਦ ਆਪਾਂ ਦਰਸ਼ਨ ਕਰਨ ਤੋਂ ਬਾਅਦ ਕਿ ਫਿਰ ਆਪਾਂ ਵਾਪਸੀ ਆ ਅਤੇ ਆਪਣੀ ਮਤਲਬ ਅੱਗੇ ਚੱਲਦੇ ਹਾਂ। ਤਿੰਨ ਗੁਰਦੁਆਰੇ ਇੱਥੇ, ਤਿੰਨ ਚਾਰ ਗੁਰਦੁਆਰੇ ਆਪਾਂ ਵੇਖੇ ਆ ਸਰ ਇੱਥੇ ਸਰਹੰਦ 'ਚ, ਅਤੇ ਇੱਥੇ ਆਪਾਂ ਦਰਸ਼ਨ ਕਰਕੇ ਆਉਣ ਡਏ ਸੀਗੇ। ਅਤੇ ਇੱਕ ਲਾਗੋਂ ਮਤਲਬ ਰਾਤ ਦਾ ਟਾਈਮ ਸੀ ਨੌ ਸਾਢੇ ਨੌ ਦਾ, ਅਤੇ ਕੋਈ ਜੋੜਾ ਸੀ ਮਤਲਬ ਵਿਆਹ ਮੈਰਿਜ ਹੋਣੀ ਸੀ ਸ਼ਾਇਦ ਉਹਨਾਂ ਦੀ, ਫੇਰੇ ਹੋਣੇ ਸੀ ਅਜੇ, ਅਤੇ ਪਤਾ ਨਹੀਂ ਕੀ ਹੋ ਗਏ, ਮਤਲਬ ਗੁਰਦੁਆਰਾ ਸਾਹਿਬ ਆਉਣ ਡਏ ਰੁਮਾਲਾ ਸਾਹਿਬ ਲੈ ਕੇ। ਅਤੇ ਇੱਥੇ ਮੈਨੂੰ ਦੀਦੀ ਕਹਿੰਦੀ ਤੂੰ ਵੇਖਿਆ ਉਹ ਜਿੱਥੇ ਮੋਹਰਾਂ ਵਿਛਾ ਕੇ ਖਰੀਦੀ ਜਗ੍ਹਾ? ਮੈਂ ਕਿਹਾ ਨਹੀਂ ਦੀਦੀ। ਦੀਦੀ ਨੇ ਫਿਰ ਦੱਸਿਆ ਅਤੇ ਆਵੇ ਮੈਨੂੰ ਨਹੀਂ ਪਤਾ, ਮੈਂ ਮੱਥਾ ਟੇਕ ਕੇ ਉਤਰਾਂ ਹੀ ਚਲ ਗਈ। ਅਤੇ ਆਵੇ ਹੁਣ ਨੁੱਕਰੇ ਆ ਜਗ੍ਹਾ ਸ਼੍ਰੀ ਗੁਰੂ ਮਤਲਬ ਜਿਹੜੀ ਖਰੀਦੀ ਸੀਗੀ ਉਹਨਾਂ ਨੇ ਟੋਡਰ ਮੱਲ ਨੇ ਮੋਹਰਾਂ ਵਿਛਾ ਕੇ, ਜਿੱਥੇ ਸੰਸਕਾਰ ਕੀਤਾ ਗੁਰੂ ਸਾਹਿਬ ਜੀ ਦੇ ਲਾਲਾਂ ਦਾ, ਇੱਥੇ ਉਹ ਜਗ੍ਹਾ ਵਾ, ਉਹ ਵਾ ਇਹ ਜਗ੍ਹਾ। ਅਤੇ ਇਹ ਕਰੋ ਦਰਸ਼ਨ ਤੁਸੀਂ ਵੀ, ਬਹੁਤ ਸੋਹਣਾ ਗੁਰਦੁਆਰਾ ਵਾ।
ਕਿੰਨਾ ਸੋਹਣਾ ਲੱਗਣ ਡਿਆ ਨਾ।
ਹਾਏ।
ਆਜਾ ਗੁਰਫਤਿਹ, ਲੈ ਲੈ ਤੇ ਲਿਆ ਅੱਗੇ।
ਲਿਆ।
ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਦਰਸ਼ਨ ਕਰਿਓ ਤੁਸੀਂ ਸਰਹੰਦ ਦੇ। ਉਸ ਤੋਂ ਬਾਅਦ ਆਪਾਂ ਜਿੱਥੇ ਜਿੱਥੇ ਜਾਵਾਂਗੇ ਗੁਰਦੁਆਰਾ ਸਾਹਿਬ। ਇਸ ਤੋਂ ਬਾਅਦ ਆਪਾਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਰਾਤ ਰਹੇ ਸੀਗੇ। ਉੱਥੇ ਵੀ ਗੁਰਦੁਆਰਾ ਬਹੁਤ ਸੋਹਣਾ ਬਣਿਆ ਵਾ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ। ਉਹ ਮੈਂ ਨੈਕਸਟ ਵੀਡੀਓ ਦੇ ਵਿੱਚ ਦਿਖਾਊਂਗੀ ਤੁਹਾਨੂੰ ਨੈਕਸਟ ਪਾਰਟ 'ਚ, ਕਿਉਂਕਿ ਆ ਫਿਰ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਹੈ। ਤੇ ਇੱਥੇ ਆਪਾਂ ਬਸ ਸਰਹੰਦ ਤੋਂ ਤੁਰ ਕੇ ਤੇ ਰਾਤ ਆਪਣਾ ਬਸ ਇਸ ਤਰ੍ਹਾਂ ਹੀ ਟਰੱਕ ਚੱਲਦਾ ਹੀ ਰਿਹਾ ਵਾ। ਤੇ ਹੁਣ ਆਪਾਂ ਗਵਾਲੀਅਰ ਦੇ ਕਿਲ੍ਹੇ।